ਕੋਈ ਸਮਾਂ ਸੀ ਕਿ ਛੱਜ ਅਤੇ ਛਾਣ ਨਹੀਂ ਬਣਾਉਣ ਦਾ ਕਾਰੋਬਾਰ ਇੱਕ ਪਰਿਵਾਰਕ ਧੰਦਾ ਸੀ ਅਤੇ ਸੈਂਕੜੇ ਪਰਿਵਾਰ ਇਸ ਧੰਦੇ ਨਾਲ ਗੁਜ਼ਾਰਾ ਕਰਦੇ ਸਨ ਪਰ ਹੁਣ ਛੱਜ ਇੱਕ ਵਿਰਾਸਤੀ ਵਸਤੂ ਬਣ ਕੇ ਰਹਿ ਗਿਆ ਇਸ ਵਿਰਾਸਤ ਨੂੰ ਹੁਣ ਕੁਝ ਗिने-ਚੁਨੇ ਪਰਿਵਾਰਾਂ ਨੇ ਸੰਭਾਲ ਲਿਆ ਹੋਇਆ ਬੇਹਦ ਮਿਹਨਤ ਅਤੇ ਲਗਨ ਵਾਲੇ ਇਸ ਧੰਦੇ ਨਾਲ ਪਰਿਵਾਰ ਦੇ ਇਕਾ ਦੁੱਖਾ ਜੀ ਹੀ ਜੁੜੇ ਹੋਏ ਨੇ ਵਿਹਾ ਸ਼ਾਦੀਆਂ ਵਿੱਚ ਹੁੰਦੀ ਛੱਜ ਤੋੜਨ ਦੀ ਰਸਮ ਕਾਰਨ ਇਹ ਧੰਦਾ ਅਜੇ ਵੀ ਜਿੰਦਾ ਹੈ ਛੱਜ ਬਣਾਉਣ ਦੇ ਇਸ ਕੰਮ ਵਿੱਚ ਬਹੁਤ ਸਾਰੀ ਮਿਹਨਤ ਕਰਨੀ ਪੈਂਦੀ ਹੈ ਅਤੇ ਬਰਸਤ ਵਿੱਚੋਂ ਮਿਲੀ ਸਿੱਖਿਆ ਹੀ ਇਹ ਧੰਦੇ ਲਈ ਕੰਮ ਆਉਂਦੀ ਹੈ ਭਾਵੇਂ ਕਿ ਛੱਜ ਬਣਾਉਣ ਵਾਲੇ ਇਸ ਕਾਰੋਬਾਰ ਤੋਂ ਹੁਣ ਖੁਸ਼ ਨਹੀਂ ਕਿਉਂਕਿ ਉਹਨਾਂ ਨੂੰ ਲੱਗਦਾ ਹੈ ਕਿ ਜਿੰਨੀ ਉਹਨਾਂ ਦੀ ਮਿਹਨਤ ਅਤੇ ਲਗਨ ਇਸ ਕੰਮ ਉੱਤੇ ਲੱਗਦੀ ਹੈ ਉਸ ਹਿਸਾਬ ਨਾਲ ਉਹਨਾਂ ਦੀ ਮਿਹਨਤ ਦਾ ਮੁੱਲ ਨਹੀਂ ਮਿਲਦਾ ਸੰਜੀ ਕੀ ਨਾਮ ਤੁਹਾਡਾ ਰੀਨਾ ਸੰਜੀ ਕਦੋਂ ਦਾ ਕੰਮ ਕਰਦੇ ਹੋ ਤੁਸੀਂ ਇਹ ਬਹੁਤ ਜ਼ਿੰਦਾ ਦਾਦੇ ਪੁਰਾਦੇ ਇਹੀ ਕਰਦੇ ਰਹੇ ਵੀਰੇ ਕੀ ਬਣਾਉਂਦੇ ਤੁਸੀਂ ਛੱਜ ਪਹਿਲਾਂ ਤੇ ਦਹੀਂ ਵੀ ਕੰਗ ਝੋਨੇ ਵੱਲੇ ਜਦੋਂ ਹੋਣਾ ਕੰਗ ਝੋਨਾ ਤੇ ਉਦੋਂ ਇਹ ਚੱਲਣੀ ਹਾਂਜੀ ਪਰ ਹੁਣ ਕੰਮ ਕਿਦਾਂ ਦਾ ਏ ਇਦਾਂ ਹੀ ਮਤਲਬ 6 ਮਹੀਨੇ ਬਾਅਦ ਹੀ ਬਣਾਨੇ ਜਦੋਂ ਸੀਜ਼ਨ ਆਂਦਾ ਕਣਕ ਦਾ ਝੋਨੇ ਦਾ ਉਹਦਾ ਬਣਾਈਦੇ ਪਰ ਬਣਾਉਂਦੇ ਤੇ 4-4 ਮਹੀਨੇ ਲੱਗ ਜਾਂਦੇ ਹਨ ਜਲਦੀ ਪੀਸ ਨਹੀਂ ਇਹ ਬੰਦੇ ਹੈਗੇ ਜੇ ਤੇ ਆਪਾਂ ਦੋ ਜਾਣੇ ਫਿਰ ਤੇ ਮਾੜਾ ਜਿਹਾ ਫਾਇਦਾ ਹੋ ਜਾਂਦਾ ਤੇ ਕੱਲਾ ਨੇ ਬਣਾਨੇ ਉਹਨੂੰ ਤਾਂ 4-5 ਮਹੀਨੇ ਲੱਗ ਜਾਂਦੇ ਬਣਾਉਂਦੇ ਇਹ ਆ ਵੀ ਪਰ ਮਿਹਨਤ ਬੜੀ ਏ ਵੀਰੇ ਹੱਡੀਆਂ ਦੀ ਮਿਹਨਤ ਨਹੀਂ ਪੱਲੇ ਪੈਂਦੀ ਚਲੋ ਇਹਨੂੰ ਮੁੱਲ ਲੈ ਕੇ ਆਓ 2000 ਨੂੰ ਮੰਨਤੀ ਲਾ ਜਿਹੜੀ ਇੱਕ ਮੁਠਾ ਲਈਦਾ ਉਹਦੇ ਚੋਂ 20 ਨਿਕਲ ਗਏ 15 ਨਿਕਲਦੇ ਵਿੱਚੋਂ ਜਿਗਰ ਇਹਦੇ ਖਰਾਬ ਨਿਕਲਦੀ ਹੈ ਦੀ ਇਹ ਵੀ ਫਿਰ ਆ ਸਾਡਾ ਪੁਰਾਣਾ ਸੱਭਿਆਚਾਰਾ ਹੈ ਇਹਨੂੰ ਛੱਡ ਨਹੀਂ ਸਕਦੇ ਹੈ ਕਿਉਂ ਵਿਆਹ ਮਾਬੂਆਂ ਦੇ ਲੋਕੀ ਆਂਦੇ ਘਰੇ ਇੱਕ ਅੱਧਾ ਗਾਹਕ ਜਾਗ ਹੋਦੇ ਕੋਈ ਲੋ ਹੈ ਨੂੰ ਲੋੜ ਕਣਕ ਕਹਦੇ ਘਰੇ ਆਈਏ ਤੇ ਪ੍ਰਾਣੀਆਂ ਜਿਹੜੀਆਂ ਵੀ ਜ਼ਿੰਮੇਦਾਰੀਆਂ ਉਹ ਛੱਜ ਲੱਭਦੀਆਂ ਵੀ ਤੇ ਉਹ ਛੱਜ ਨੂੰ ਚੱਲੇ ਇਹ ਵੀ ਕਈ ਦਾ ਵੀ ਜਾਹ ਕਣਾ ਮੁੜਿਆ ਵੀ ਘਰੇ ਬੇਨਾਂ ਲਈ ਆਡਾ ਵੀ ਮਤਲਬ ਪੁਰਾਣਾ ਹੀ ਕੰਮ ਆ ਮਾਪਿਓ ਕਰਦੇ ਰਹੇ ਅੱਗੋਂ ਦਾਦੀ ਦਾਦਾ ਕਰਦੇ ਸਭ ਕਰਦੇ ਅੱਗੋਂ ਅਸੀਂ ਵੀ ਉਹ ਨਾਲ ਵੇਵੇ ਕੇ ਜਾ ਸਿੱਖ ਲਈਆ ਤੇ ਚੱਲ ਅਸੀਂ ਵੀ ਕਰਦੇ ਆ ਇਹ ਵੀ ਕੰਮ ਰੋਜ਼ੀ ਆ ਢੀ ਰੋਟੀ ਘਰ ਦੀ ਥੋੜਾ ਕਰ ਲਈ ਜਿਆਦਾ ਕਰ ਲਈ ਪਰ ਇਹ ਆ ਵੀ ਕਈ ਦਾ ਵੀ ਚੱਲ ਆਪਣਾ ਸੱਬੀਆਂ 4 ਮਹੀਨੇ ਨੂੰ ਛੱਡ ਗਏ ਨਾ ਗਾੜੇ ਦੇਖਿਆ ਜਾਂਦੇ ਜਾਂਚ ਕਿੱਥੇ ਸਿੱਖੀ ਆ ਇਹ ਜਾਂਚ ਆਪਣੀ ਮੰਮੀ ਕੋਲ ਸਿੱਖੀ ਆ ਮੈਂ ਮਾਂ ਆਪਣੀ ਕੋਲ ਕਿਸ ਤਰ੍ਹਾਂ ਇਦਾਂ ਜਿਦਾਬ ਇਦਾਂ ਮੈਂ ਬੈਠੇ ਆ ਤੋ ਉਹ ਬੈਠੇ ਤੇ ਮੈਂ ਲਾ ਕੇ ਰੋਟੀ ਪਾਣੀ ਕਰਦੀ ਪਈ ਤੇ ਨਿਗਾ ਵੀ ਥੱਲੇ ਹੱਥ ਕਰਦੀ ਆ ਤਾਂ ਹੱਥ ਕਰਦੀ ਉੱਥੋਂ ਜਾ ਸਿੱਖੀ ਆ ਕੋਈ ਨਹੀਂ ਜਿਹੜੀ ਜਾਂਚ ਹੈਗੀ ਉਹਨਾਂ ਨੂੰ ਪੁੱਛ ਲਿਆ ਵੀ ਉਹਨਾਂ ਨੇ ਦੱਸਿਆ ਵੀ ਆ ਇਦਾਂ ਤੇ ਆ ਇਦਾਂ ਕਰਨਾ ਵਾ ਪੀੜੀ ਤੋਂ ਪੀੜੀ ਚੱਲਦਾ ਹੈ ਹਾਂ ਪੀੜੀ ਤੋਂ ਪੀੜੀ ਚੱਲਦਾ ਤੇ ਵੇਚਦੇ ਫਿਰ ਕਿਸ ਤਰ੍ਹਾਂ ਇਹ ਪਿੰਡਾਂ ਚ ਲੈ ਕੇ ਜਾਣੇ ਬੰਦੇ ਉਹ ਆਰਡਰ ਤੇ ਹੀ ਬੰਦੇ ਆ ਆ ਆਰਡਰ ਦਾ ਆਟਾ ਥੋੜਾ ਹੀ ਆਂਦਾ ਜਿਹਨੂੰ ਲੋੜ ਆ ਉਹ ਘਰੇ ਆ ਜਾਂਦੇ ਇੱਕ ਅੱਧਾ ਪੀਸ ਲੈਣ ਜਦੋਂ ਕਹੇ ਦੇ ਘਰੇ ਵਿਆਹ ਵਾ ਜਿਮੇਦਾਰਾਂ ਦੇ ਉਹਨਾਂ ਨੂੰ ਜੇ ਪਤਾ ਇੱਥੇ ਬੰਦੇ ਪੈਸੇ ਅੱਜ ਤੋਂ ਉਹਨਾਂ ਨੇ ਇੱਥੇ ਲੈ ਆਣੇ ਤੇ ਜਿਹਨਾਂ ਜੇ ਦੁਕਾਨਦਾਰ ਨੂੰ ਆ ਜੇ ਉਹਨੂੰ ਲੋੜ ਆ ਤੇ ਉਹ ਤਾਂ 20 ਰੁਪਿਆ ਦਾ ਆਰਡਰ ਦੇ ਦਿੰਦਾ 20 ਪੀਸਾਂ ਦਾ 30 ਦਾ ਇਦਾਂ ਬਣ ਜਾਂਦੇ ਅੱਜ ਲਿਖਿਆ ਜਾਂਦਾ ਹੈ ਅੱਜ ਕੱਲ੍ਹ ਤਾਂ ਜਨਨੀਆਂ ਆ ਕੇ ਛਾੜ ਦੀਆਂ ਵੀ ਕੰਗ ਨਾ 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 ਉਹ ਛਾੜ ਦੀਆਂ ਨਹੀਂ ਉਹੀ ਦਾਡਾ ਕੰਮ ਘਟ ਹੋਇਆ ਵਾ ਵੀ ਤਾਂ ਹੀ ਥੋੜਾ ਮਾਲ ਬਣਾਇਨਾ ਨੇ ਤਾਂ ਸਾਰਾ ਮੁੱਲਾ ਬਣਾਉਂਦਾ ਹੀ ਘਰ ਸਾਰੇ ਬਣਾਉਂਦੇ ਹੀ ਸਾਡੇ ਚਾਜ ਇਹ ਆ ਵੀ ਅਹੀਂ ਛੱਡਦੇ ਨੇ ਪਈਆਂ ਆ ਕਿ ਚਾ ਜਿਆਦਾ ਨਹੀਂ ਤੇ ਥੋੜਾ ਥੋੜਾ ਦਾ ਚਿਹਰਾ ਮਾਪ ਪਿਓ ਦਾ ਕੰਮ ਆ ਹੀ ਕਰਨਾ ਹੀ ਨਿਸ਼ਾਨੀ ਰੱਖੀ ਉਹਨਾਂ ਦੀ ਨੇ ਤਾਂ ਸਾਰੇ ਛੱਡ ਗਏ ਆ ਵੀ ਤੁਹਾਨੂੰ ਸੋਕ ਕਹਿੰਦੇ ਆ ਲੱਗ ਲੱਗ ਗਵਾਂਢੀ ਵੀ ਤੁਸੀਂ ਕਹਿ ਦਿੰਨੇ ਆ ਤਾਂ ਫਿਰ ਬਣਾ ਲਾ ਪੈਣੇ ਆਂ ਕਹੀਦਾ ਹੱਡੀ ਰੋਟੀ ਰੋਜੀ ਆ ਵੀ ਤਾਂ ਨਹੀਂ ਅਹੀਂ ਛੱਡੀ ਦਾ ਕੰਮ ਏ ਵਿਰਸਾ ਨਾਲ ਜੁੜਿਆਦਾ ਹੈ। ਵਿਰਸਾ ਹੀ ਆਂ ਜਿਹੀ ਸਮਝੋ ਵੀ ਸਿਰ। ਹੁਣ ਜਦਾਂ ਵਿਆਹਾਂ ਸਾਲੀਆਂ ਦੇ ਜਾਗੋ ਕੱਢਣੀ ਆ ਉਹਨਾਂ ਨੇ ਲੋੜ ਪੈਂਦੀ ਪੈਂਦੀ ਆ ਵੀ। ਪਹਿਲਾਂ ਉਹਦੇ ਪਤਾ ਨਹੀਂ ਵੀ ਪੁਰਾਣੇ ਅਜੇ ਕੱਢਦੇ ਤੇ ਨਹੀਂ ਹੁਣ ਇਹ ਜਿਆਦਾ ਮਸ਼ਹੂਰ ਆ ਛੱਜੇ ਜਾਗੋ ਵਿੱਚ ਚੱਲਦਾ ਹੀ ਚੱਲਦਾ ਵਾ। ਪਹਿਲਾਂ ਵੀ ਜਾਗੋ 'ਚ ਜਾਂਦੇ ਸੀ ਪਿਛਲੇ ਜੁਆ ਪਹਿਲਾਂ ਜਦੋਂ ਪਹਿਲਾਂ ਵੀ ਜਾਂਦੇ ਸੀ। ਪਹਿਲਾਂ ਉਹਨਾਂ ਸੋ ਜਦੋਂ ਮਗਹਾਈ ਘਾਟਿਆ ਨੂੰ ਤੋਂ ਫਾਇਦਾ ਹੈ। ਹੁਣਾਂ ਨੂੰ ਇਹ ਫਾਇਦਾ ਇਹਦੇ ਚ ਸਾਡੇ ਕੋਲ ਬਚਦਾ ਨਹੀਂ 2 ਰੁਪਏ ਦਾ ਛੱਜ ਦਿੰਦੇ ਰਹੇ ਆ। ਰੁਪਏ ਦਾ ਛੱਜ 2 ਰੁਪਏ ਦਾ ਛੱਜ ਤੇ ਹੁਣ ਤੇ ਹਿਸਾਬ ਲਾ ਲਓ ਕਿੱਥੇ ਪਹੁੰਚ ਗਏ ਆ ਵੀ ਉਹਦੇ ਲੱਗਦੇ ਵੀ ਉਹ ਹਿਸਾਬ ਨੇ ਹਾਂ ਦਿਹਾੜੀ ਇਹ ਚ ਕਿਦਾ ਪੰਜ ਪੀਸ ਚਾਰ ਪੀਸ ਲੱਗਣੇ ਤੇ ਜਿੱਦਾਂ 20 ਰੁਪਏ ਲਿਆਂਦੇ ਵਟ ਕੇ ਉਹਦੇ ਚ ਘਰ ਧੱਗ ਜਾ ਰਾ ਸਾਰਾ ਕੁਝ ਉਹਦੇ ਟੱਬਰ ਜਾਂਦੇ ਹੁੰਦੇ ਸੀ ਹੁੰਦੇ ਅੱਜ ਕਾ ਟੱਬਰ ਨਹੀਂ ਉਹਦਾ ਟੱਬਰ ਹੋ ਤੋ ਨਹੀਂ ਕੋ ਘਰ ਚ ਖਾਣਾ ਪੀਣਾ ਸਾਸੋਰਾ ਮਾ ਪਿਓ ਢੇਰ ਨਨਨ ਇੱਕ ਦਾ ਹੁੰਦਾ ਹੈ ਕੰਮ ਦਾ ਹੁਣ ਤੇ ਇੱਕ ਘਰੇ ਪਰੋਣਾ ਅਜਿਹਾ ਕਿ ਜੇ ਨੂੰ ਰੋਟੀ ਕਿਦਾ ਖਵਾਣੀ ਆ ਉਦੋਂ ਹਥੋਤੀ ਬਣ ਵੀ ਜਾਂਦਾ ਹੈ। ਪਰਵਾਰ ਕੋਈ ਪਰੋਣਾ ਆਇਆ ਤਾਂ ਉਹਨੇ ਨਾਲ ਲੱਗ ਜਾਣਾ ਵਾ ਜੇ ਕੋਈ ਕਿਸੇ ਨੂੰ ਕਹਿ ਕੇ ਵੀ ਅੱਜ ਮੈਂ ਨਾ ਦਿਹਾੜੀ ਲਵਾ ਦਿੰਦਾ ਚਾਰ ਪੀਚ ਬਣਾਨੇ ਕਰ ਦਿੰਦੇ। ਅੱਜ ਕੱਲ ਨਹੀਂ ਉਹ ਸਮਝਦੇ। ਅੱਜ ਕੱਲ ਕੱਲੇ ਕਰਦੇ ਸੀ। ਕੱਲੇ ਹੀ ਕਰਦੇ। ਕੋਈ ਬਿੰਦਾ ਨਹੀਂ ਲੱਗਿਆਣਗੇ ਕੰਮ ਨਾ ਕਰਾਉਣਾ ਪੈ ਜਾਵੇ। ਇਹ ਹਸਾਬ। ਪਰਿਵਾਰ ਚ ਫਿਰ ਕੌਣ-ਕੌਣ ਹੱਥ ਬਣਾਉਂਦਾ ਇਹ ਵਿੱਚ? ਇਹ ਮੇਰੇ ਘਰ ਵਾਲਾ ਤੇ ਮੈਂ ਹੀ ਕਰਦੇ ਦੋਨੇ। ਤੇ ਆ ਮੇਰੀ ਬੀਬੀ ਸੱਸ ਆਈ ਸੀ ਮਾੜਾ ਮਟਾ ਉਹ ਕਰਾ ਜਾਂਦੀ ਬੀਬੀ ਮੇਰੀ। ਉਹ ਵਾ ਕੱਢ ਕੇ ਗਈ ਬਾਸਾ ਸ਼ੱਜ ਬਣਾਉਣ ਵਾਲੀ ਰੀਨਾ ਦਾ ਕਹਿਣਾ ਕਿ ਬਰਸਤ ਵਿੱਚੋਂ ਉਸ ਨੂੰ ਇਹ ਧੰਦਾ ਮਿਲਿਆ ਅਤੇ ਇਸੇ ਕਾਰਨ ਉਹ ਇਸ ਧੰਦੇ ਨੂੰ ਲਗਾਤਾਰ ਕਰਦੀ ਆ ਰਹੀ ਹੈ ਪਰ ਇਸ ਵਿੱਚ ਬਹੁਤੀ ਕਮਾਈ ਨਹੀਂ ਹੁੰਦੀ। ਸ਼ੱਜ ਅਤੇ ਸ਼ੱਜਲੀ ਕਿਸਾਨੀ ਪਰਿਵਾਰ ਵਿੱਚ ਵਿਸ਼ੇਸ਼ ਤੌਰ ਤੇ ਮਾਨ ਸਤਕਾਰ ਰੱਖਦੇ ਸਨ ਕਿਉਂਕਿ ਕਣਕ ਦੀ ਸਫਸਪਾਈ ਲਈ ਇਹ ਹੀ ਕੰਮ ਆਉਂਦਾ ਸੀ। ਪਰ ਹੁਣ ਮਸ਼ੀਨੀ ਯੁੱਗ ਵਿੱਚ ਸ਼ਜ ਅਤੇ ਸ਼ਜਲੀ ਦੀ ਉਹ ਕਦਰ ਨਹੀਂ ਰਹੀ ਫਿਰ ਵੀ ਕੁਝ ਪਰਿਵਾਰ ਇਸ ਠੰਡੇ ਨਾਲ ਜੁੜੇ ਹੋਏ ਨੇ ਪਟਾਲਾ ਤੋਂ ਦਿਲਪ੍ਰੀਤ ਸਿੰਘ ਖੁਸ਼ੀਪੁਰ ਦੀ ਰਿਪੋਰਟ ਦੇ ਨਾਲ ਨਹੀਂ ਚੱਲਦਾ ਮੇਰਾ ਹੋਰ ਵੀ ਮਲ ਮਟਾ ਪੱਲਾ ਟੱਪਲਾ ਮਾਣਾ ਪੈਂਦਾ ਤੇ ਇਹ ਵੇਚਦੇ ਫਿਰ ਕਿਸ ਤਰ੍ਹਾਂ ਆਪ ਜਾਂਦੇਗੇ ਇਹ ਆਹੋ ਆਪ ਜਾ ਕੇ ਪਿੰਡਾਂ ਚ ਵੇਚਨੇ ਪੈਂਦੇ ਪਿੰਡਾਂ ਚ ਵੇਚਣ ਨੂੰ ਤੇ ਆਡੂ ਘਰੇ ਪੀਸ ਪੈਂਦਾ 100 ਰੁਪਏ ਦਾ 100 ਰੁਪਏ ਦਾ ਬਾਅਦ ਵੇਚੀਦਾ ਆ ਤੀਲ 2000 ਦੀ ਜਾਂਦੀ ਐ ਇਹਨੂੰ ਬਲੂ ਵੀ ਲੱਗੇ ਹੁੰਦੇ ਬਾਅਦ ਚ ਉਹਨੂੰ ਵੱਡਣਾ ਪੈਂਦਾ ਵਾ ਅੱਛਾ ਉਹ ਸੁਟੇ ਬੰਦਾਈ ਨੇ ਜਿਹੜੇ ਤੁਹਾਨੂੰ ਤੇ ਉਹ ਮੁੱਲ ਤੇ ਕੱਲੀ ਕੱਲੀ ਚੀਜ਼ ਮੁੱਲ ਦੀ ਜਾਂਦੀ ਐ 100 ਰੁਪਏ ਤੇ ਆਪ ਹੁੰਦਾ ਅੱਛਾ ਜੀ ਕਿੰਨੇ ਗੰਦਾਂ ਕਰੀ ਬਣਾ ਨਾ ਦਾ ਕਰ ਦਿੱਤੇ ਸਲਾਈ ਚਲੋ ਦੋ ਵੇਖੋ ਉੱਤੇ ਆ ਜਾ ਪੀੜੀ ਤੋਂ ਪੀੜੀ ਚੱਲਦਾ ਪੈਂਦਾ ਹਾਂਜੀ ਪੀੜੀ ਤੋਂ ਪੀੜੀ ਚੱਲ ਰਿਹਾ ਤੁਹਾਡਾ ਮਾਪਿਓ ਵੀ ਕਰਦਾ ਹੈ ਮੈਂ ਤਾਂ ਤੇ ਬੜੀ ਹੈ ਬਹੁਤ ਜਿਆਦਾ ਆ ਵੇਖੋ ਏਦਾਂ ਉਹ ਤੀਲਾ ਪਈਆਂ ਉਹਨੂੰ ਤੇ ਕੀ ਪੰਨ੍ਹੇ ਨੇ ਸਾਹ ਲੱਕੀ ਸਰਪੰਨ੍ਹੇ ਨੇ ਮਾਕੇ ਤਾਂ ਹਮਨੇ ਦਿੰਦੇ ਆ ਕਿ ਆਪਣਾ ਕੰਮ ਚਲਾਓ ਟੀਕਾਲੇ ਨਹੀਂ ਬੜਾ ਲੋਕੀ ਆਪਕੋ ਮਾਕੇ ਖਾਲੇ ਤੇ ਇਹ ਅਵੇ ਘਾੜਾ ਕੰਮ ਥੋੜਾ ਕਰ ਲੀਏ ਜਿਆਦਾ ਕਰ ਲੀਏ ਹੋਂਟੇ ਵੀ ਬਣਾਈਦਾ ਤਾਂ ਘਰਾਂ ਦੇ ਕੰਮ ਵੀ ਕਰੀਦੇ ਜਿਵੇਂ ਕੰਦ ਕਰ ਲੈਂਦੇ ਕੰਮ ਉਹ ਆ ਆਂਸ ਪੂਛੋ ਵੀ ਕਾਢ ਤੇ ਆ ਕੇ ਛੱਡ ਨਹੀਂ ਪੈਂਦੀ ਰੋਟੀ ਵੀ ਪਈਆਂ ਮੇਰੀ ਪਈਆਂ ਜਿਹੜਾ ਨਹੀਂ ਕੱਢੀ ਗਈ ਲੋ ਨਹੀਂ ਖਾਲਾ ਕੋਲ ਰੋਟੀ ਪਹਿਲੇ ਨੰਬਰ ਆਇਆ